हजारों की संख्या में यहाँ पे पंजाब के नंबर की गाड़ियां घूम रही हैं। उनमें कौन लोग हैं? यहाँ पे 26 जनवरी को मनाने की तैयारी चल रही है। यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है?
ਸਿੱਖ ਵੀਰੋ, ਪੰਜਾਬੀ ਵੀਰੋ, ਪੰਜਾਬ ਦੇ ਧੁਰੋਂ, ਤੁਸੀਂ ਕੱਲ੍ਹ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪ੍ਰਵੇਸ਼ ਸਾਹਿਬ ਸਿੰਘ ਵਰਮਾ ਜੀ ਦੀ, ਜਿਹੜੇ ਕਹਿ ਰਹੇ ਨੇ ਕਿ ਦਿੱਲੀ 'ਚ ਪੰਜਾਬ ਦੀਆਂ ਗੱਡੀਆਂ, ਪੰਜਾਬ ਦੇ ਲੋਕ ਘੁੰਮ ਰਹੇ ਨੇ ਔਰ 26 ਜਨਵਰੀ ਆਉਣ ਵਾਲੀ ਹੈ, ਪਤਾ ਨਹੀਂ ਉਹ ਕਿਹੜਾ ਧਮਾਕਾ ਕਰਨ ਵਾਲੇ, ਕਿਹੜਾ ਹਮਲਾ ਕਰਨ ਵਾਲੇ ਨੇ, ਸਾਡੀ ਸੁਰੱਖਿਆ ਨਹੀਂ ਹੈ। ਪ੍ਰਵੇਸ਼ ਸਾਹਿਬ ਸਿੰਘ ਵਰਮਾ ਜੀ ਸਿੱਖ ਨੇ। ਅੱਜ ਤੁਹਾਨੂੰ ਮਤਲਬ ਅਜੇ ਇਲੈਕਸ਼ਨਾਂ ਹੋਈਆਂ ਨਹੀਂ, ਵੋਟਾਂ ਪਈਆਂ ਨਹੀਂ, ਅਜੇ ਲੋੜ ਹੈ, ਅਜੇ ਲੋੜ ਖਤਮ ਨਹੀਂ ਹੋਈ। ਜਿੱਦਣ ਲੋੜ ਖਤਮ ਹੋਏਗੀ, ਉਦੋਂ ਤੁਸੀਂ ਗਾਲਾਂ ਦੇਣੀਆਂ ਹੀ ਆ ਔਰ ਦਿੰਦੇ ਵੀ ਹੋ। ਠੀਕ ਹੈ ਜੀ, ਅੱਜ ਲੋੜ ਹੈ ਨਾ, ਤੇ ਅੱਜ ਇਹ ਗੱਲ ਨਾ ਕਹੋ। ਸਿੱਖ ਨਾ ਤਾਂ ਅਲਗਾਵਵਾਦੀ ਹੈ, ਨਾ ਉਗਰਵਾਦੀ ਹੈ, ਨਾ ਹਮਲਾ ਕਰਦਾ। ਜੇ ਉਹ ਕਰਦਾ ਹੈ ਤਾਂ ਫਿਰ ਸਾਹਮਣੇ ਕਰਦਾ। ਤੁਹਾਨੂੰ ਇਸ ਗੱਲ ਬੋਲਦਿਆਂ ਨਾ ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ। ਮੈਂ ਤਾਂ ਕਹਿੰਦਾ ਬੀਜੇਪੀ ਲੀਡਰਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਤੇ ਸਫਾਈ ਦੇਣੀ ਚਾਹੀਦੀ ਹੈ। ਕੋਈ ਲੀਡਰ ਨਹੀਂ ਆਇਆ, ਸਾਡਾ ਸਿੱਖ ਲੀਡਰ ਹੀ ਨਹੀਂ ਆਇਆ। ਜਿਹੜੇ ਸਿੱਖ ਬੀਜੇਪੀ ਦਾ ਪੱਟਾ ਪਾ ਕੇ ਘੁੰਮ ਰਹੇ ਨੇ ਨਾ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਪੱਟਾ ਲਾਹ ਕੇ ਉਹਨਾਂ ਦੇ ਮੂੰਹ ਤੇ ਮਾਰ ਦਿਓ ਕਿ ਅਸੀਂ ਉਗਰਵਾਦੀ, ਅਲਗਾਵਵਾਦੀ ਨਹੀਂ ਹੈ। ਤੁਹਾਨੂੰ ਅੱਜ ਡਰ ਲੱਗਦਾ, ਕੱਲ੍ਹ ਨੂੰ ਤੁਸੀਂ ਕਹੋਗੇ ਜੀ ਦਿੱਲੀ ਸਿੱਖ ਰਹਿ ਕਿਉਂ ਰਿਹਾ? ਅੱਜ ਪੰਜਾਬ ਦੀਆਂ ਗੱਡੀਆਂ ਆ ਰਹੀਆਂ, ਕੱਲ੍ਹ ਨੂੰ ਤੁਸੀਂ ਸਿੱਖਾਂ ਨੂੰ ਕਹੋਗੇ ਦਿੱਲੀ 'ਚ ਰਹਿ ਕਿਉਂ ਰਹੇ ਹੋ, ਇਹ ਹਮਲਾ ਕਰ ਦੇਣਗੇ ਸਾਡੇ ਤੇ। ਸਾਹਿਬ ਸਿੰਘ ਵਰਮਾ, ਪ੍ਰਵੇਸ਼ ਸਾਹਿਬ ਸਿੰਘ ਵਰਮਾ ਜੀ, ਇੰਨਾ ਡਰ ਆ ਤਾਂ ਇਲੈਕਸ਼ਨ ਨਾ ਲੜੋ ਫਿਰ। ਸਿੱਖਾਂ ਨੂੰ ਬਦਨਾਮ ਨਾ ਕਰੋ ਕਿਸੇ ਗੱਲ ਤੇ। ਇਹ ਕੌਮ ਉਹ ਹੈ ਜਿਨ੍ਹਾਂ ਨੇ ਆਪਣੇ ਸਿਰ ਦੇ ਕੇ ਤੁਹਾਨੂੰ ਜਿੰਦਾ ਰੱਖਿਆ ਹੈ।